ਬਾਈ, ਉਹ ਅ, ਜਿਹੜੀ ਉਹ ਕਹਾਣੀ ਸੀਗੀ ਵੀ ਭਰਾ ਭਰਾ ਨਾਲ ਧੋਖਾ ਕਰਦਾ ਹੈਗਾ, ਉਹ ਕਿਵੇਂ ਸੀਗੀ, ਦੱਸੀ ਯਾਰ ਮਾੜਾ ਜਿਹਾ।
ਹਾਂ, ਉਹ ਐਂ ਸੀਗੀ ਕਹਾਣੀ ਵੀ ਇੱਕ ਵਾਰੀ ਦੋ ਭਰਾ ਹੁੰਦੇ ਹੈਗੇ ਆ ਤੇ ਦੋਨਾਂ ਦੇ ਘਰੇ ਜਿਵੇਂ ਹੁੰਦਾ, ਚਲੋ ਸਮੇਂ ਦੇ ਹਿਸਾਬ ਨਾਲ ਅੱਡ ਹੋਣ ਵਾਲੀ ਗੱਲ ਹੁੰਦੀ ਹੈਗੀ ਆ, ਦੋਨਾਂ ਦੇ ਦਿਮਾਗ 'ਚ ਐਂ ਹੋ ਜਾਂਦਾ ਵੀ ਆਪਾਂ ਅੱਡ ਹੋਣਾ ਹੈਗਾ। ਤਾਂ ਉਹ ਜਦੋਂ ਸਾਰੀ ਚੀਜ਼ ਵੰਡਣ ਲੱਗਦੇ ਹੈਗੇ ਆ ਤਾਂ ਇੱਕ ਭਰਾ ਨੂੰ ਪਤਾ ਹੁੰਦਾ ਵੀ ਆਪਣੇ ਘਰੇ ਸਿਉਣੇ ਦੇ ਸਿੱਕੇ ਪਏ ਹੈਗੇ ਆ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਬਣਾ ਕੇ ਰੱਖ ਦਿੰਦੇ ਹੁੰਦੇ ਸਿਉਣੇ ਦੀਆਂ ਡਲੀਆਂ, ਸਿਉਣੇ ਦੇ ਸਿੱਕੇ। ਉਹਦੇ ਮਨ 'ਚ ਬੇਈਮਾਨੀ ਆ ਜਾਂਦੀ, ਉਹ ਦੂਜੇ ਨੂੰ ਨਹੀਂ ਪਤਾ ਹੁੰਦਾ ਵਿਚਾਰੇ ਨੂੰ, ਇੱਕ ਨੂੰ ਪਤਾ ਹੁੰਦਾ ਹੈਗਾ ਤੇ ਉਹ ਦੂਜੇ ਨੂੰ ਇੰਨਾ ਪਤਾ ਨਹੀਂ ਹੁੰਦਾ। ਉਹ ਕੀ ਕਰਦਾ ਹੈਗਾ, ਉਹਨੇ ਆਖਿਆ ਵੀ ਯਾਰ ਜਦੋਂ ਚੀਜ਼ਾਂ ਵੰਡਾਂਗੇ ਤਾਂ ਸਿਉਣਾ ਜਿਹੜਾ ਦੋਨੇ ਪਾਸੇ ਵੰਡਿਆ ਜਾਊਗਾ, ਕਿਉਂ ਨਾ ਮੈਂ ਆਪ ਹੀ ਰੱਖ ਲਾਂ। ਇੱਕ ਭਰਾ ਦੇ ਮਨ 'ਚ ਬੇਈਮਾਨੀ ਆ ਜਾਂਦੀ ਹੈਗੀ ਹੈ। ਤੇ ਉਹ ਕੀ ਕਰਦਾ ਹੈਗਾ ਵੀ ਪੁਰਾਣੇ ਸਮੇਂ ਦੀ ਗੱਲ ਹੈਗੀ ਆ, ਜਦੋਂ ਤੌੜਿਆਂ ਦੇ ਵਿੱਚ ਘਿਓ ਰੱਖਦੇ ਹੁੰਦੇ ਸੀਗੇ, ਉਹ ਕੀ ਕਰਦਾ ਹੈ ਵੀ ਇੱਕ ਤੌੜੇ ਦੇ ਵਿੱਚ ਪਾ ਕੇ ਨਾ ਸਾਰੇ ਢਾਲੇ ਜੇ ਸਾਰਾ ਸਿਉਣਾ ਪਾ ਕੇ ਉੱਤੋਂ ਘਿਓ ਪਾ ਦਿੰਦਾ ਹੈ ਤੇ ਰੱਖ ਦਿੰਦਾ ਹੈਗਾ। ਉਹ ਜੰਮ ਜਾਂਦਾ ਹੈਗਾ। ਜਦੋਂ ਜੰਮ ਜਾਂਦਾ ਤਾਂ ਉਹ ਆਪਦੇ ਕਿਸੇ ਦੋਸਤ ਮਿੱਤਰ ਦੇ ਘਰੇ, ਉਹਨੇ ਆਖਿਆ ਵੀ ਇੱਥੇ ਘਰੇ ਤਾਂ ਸਾਰੇ ਭਾਂਡੇ ਵੰਡਣਗੇ ਹੀ ਜਦੋਂ, ਤੇ ਘਿਓ ਵੀ ਅੱਧੋ ਅੱਧ ਵੰਡਣਗੇ, ਇੱਥੇ ਆ ਜਾਊਗਾ। ਉਹਨੇ ਕੀ ਕੀਤਾ, ਕਿਸੇ ਦੋਸਤ ਮਿੱਤਰ ਦੇ ਘਰੇ ਉਹ ਚੱਕ ਕੇ ਤੌੜਾ ਰੱਖਤਾ। ਉਹਨੂੰ ਕਹਿੰਦਾ ਯਾਰ ਸਾਡੇ ਘਰੇ ਮਿਸਤਰੀ ਲੱਗਿਆ ਹੋਇਆ, ਅਸੀਂ ਅੱਡ ਵਿੱਡ ਹੋਣਾ ਤੇ ਘਿਓ ਅਮਾਨਤ ਮੇਰੀ ਤੇਰੇ ਕੋਲੇ ਪਈ ਹੈ ਤੇ ਮੈਂ ਆ ਕੇ ਦਸ ਦਿਨਾਂ ਬਾਅਦ ਘਿਓ ਲੈ ਜਾਊਂਗਾ ਜਦੋਂ ਸਾਡੇ ਸਾਰਾ ਟਿਕ ਟਕਾ ਜਾ ਹੋ ਗਿਆ। ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਉਹ ਵੀ ਰੱਖ ਲੈਂਦਾ ਹੈਗਾ। ਚਲੋ ਦੋਨੇ ਭਰਾਵਾਂ ਦੇ ਵਿੱਚ ਵੰਡ ਵੰਡਈਆ ਹੋ ਜਾਂਦਾ ਹੈਗਾ, ਭਾਂਡੇ ਟੀਂਡੇ ਸਭ ਕੁਝ ਵੰਡਿਆ ਜਾਂਦਾ ਹੈਗਾ। ਤੇ ਇੰਨੇ ਨੂੰ ਕਿਤੇ ਜਦੋਂ ਉਹਨਾਂ ਦਾ ਇੱਧਰ ਚੱਲਿਆ ਜਾਂਦਾ ਹੁੰਦਾ ਹੈਗਾ ਵੀ ਵੰਡੀ ਜਾਂਦੇ ਹੁੰਦੇ ਆ ਸਮਾਨ ਘਰ ਦਾ, ਤਾਂ ਉਹ ਜਿਹੜਾ ਦੋਸਤ ਜਿਹਦੇ ਘਰੇ ਰੱਖ ਕੇ ਆਇਆ ਹੁੰਦਾ, ਉਹਨਾਂ ਦੇ ਘਰੇ ਰਿਸ਼ਤੇਦਾਰ ਆ ਜਾਂਦੇ ਹੈਗੇ ਆ ਵਾਹਵਾ। ਉਹਨਾਂ ਦੇ ਘਰੇ ਘਿਓ ਨਹੀਂ ਹੁੰਦਾ। ਉਹ ਕੀ ਕਰਦੇ ਹੈਗੇ ਵੀ ਉਹ ਉਹ ਕਹਿੰਦੇ ਵੀ ਚੱਲ ਆਪਾਂ ਐਂ ਕਰਦੇ ਆ ਵੀ ਆਪਾਂ ਇਹਦਾ ਘਿਓ ਦਾ ਜਿਹੜਾ ਹੈਗਾ ਮਟੀਚ ਘਿਓ ਹੈਗਾ, ਆਪਾਂ ਉਹ ਇਹਨੂੰ ਬਾਅਦ ਦੇ ਦਿਆਂਗੇ ਤੇ ਆਪਣੇ ਆਹ ਵਰਤ ਲਓ ਉਹਨੇ। ਉਹ ਕਹਿੰਦੇ ਵੀ ਠੀਕ ਹੈ। ਉਹ ਗਰਮ ਕਰਕੇ ਜਦੋਂ ਵਰਤਣ ਲੱਗਦੇ ਆ ਤੇ ਉਹਨੂੰ ਥੱਲੇ ਦਿਸਦੇ ਆ ਵੀ ਸਿਉਣੇ ਦੇ ਸਿੱਕੇ ਪਏ ਹੈਗੇ ਆ। ਹੁਣ ਉਹ ਦੋਸਤ ਵੀ ਬੇਈਮਾਨ ਹੋ ਜਾਂਦਾ। ਉਹ ਕਹਿੰਦਾ ਵੀ ਉਹ ਤਾਂ ਮੈਨੂੰ ਐਂ ਆਖ ਕੇ ਗਿਆ ਸੀਗਾ ਵੀ ਘਿਓ ਹੀ ਹੈ ਇਕੱਲਾ, ਤੇ ਆਪਾਂ ਨੂੰ ਕਿਹੜਾ ਦੱਸ ਕੇ ਗਿਆ ਉਹ। ਉਹ ਦੋਸਤ ਬੇਈਮਾਨ ਹੋ ਜਾਂਦਾ। ਦੋਸਤ ਕੀ ਕਰਦਾ ਹੈਗਾ, ਘਿਓ ਵਰਤ ਲੈਂਦੇ ਤੇ ਥੱਲੋਂ ਸਿਉਣੇ ਦੇ ਸਿੱਕੇ ਜਿਹੜੇ ਉਹ ਆਪਦੇ ਕੋਲੇ ਰੱਖ ਲੈਂਦਾ ਹੈਗਾ। ਫਿਰ ਵੀ ਉਹ ਜਦੋਂ ਸਾਰਾ ਵੰਡ ਵੰਡਈਆ ਹੋ ਜਾਂਦਾ ਹੈਗਾ, ਉਦੋਂ ਬਾਅਦ ਉਹਨੂੰ ਜਦੋਂ ਲੈ ਕੇ ਆਉਂਦਾ ਹੈਗਾ, ਜਦੋਂ ਜਾਂਦਾ ਆਪਦੇ ਦੋਸਤ ਕੋਲੇ, ਕਹਿੰਦਾ ਵੀ ਉਹ ਜਿਹੜਾ ਮੇਰਾ ਘਿਓ ਆ ਉਹ ਦੇ ਦੇ। ਉਹ ਕਹਿੰਦਾ ਵੀ ਲੈ ਜਾ। ਉਹ ਘਿਓ ਲੈ ਜਾਂਦਾ, ਘਰੇ ਜਾ ਕੇ ਜਦੋਂ ਗਰਮ ਕਰਦਾ ਉਹ ਸਾਰੇ ਭਾਲੀ ਜਾਂਦਾ, ਕਹਿੰਦਾ ਯਾਰ ਸਿਉਣੇ ਦੇ ਸਿੱਕੇ ਹੀ ਹੈ ਨੀਗੇ ਵਿੱਚ। ਉਹ ਆਪਦੇ ਦੋਸਤ ਕੋਲੇ ਜਾਂਦਾ, ਕਹਿੰਦਾ ਤੂੰ ਮੇਰੇ ਨਾਲ ਬੇਈਮਾਨੀ ਕਰ ਗਿਆ ਵੀ ਤੇਰੇ ਇਹਦੇ 'ਚ ਸਿਉਣੇ ਦੇ ਸਿੱਕੇ ਸੀਗੇ। ਉਹ ਦੋਸਤ ਕਹਿੰਦਾ ਵੀ ਮੈਂ ਤੂੰ ਤੇਰੀ ਅਮਾਨਤ ਸੀ, ਤੈਨੂੰ ਮੈਂ ਦੇਤੀ, ਤੂੰ ਕਿਹੜਾ ਮੈਨੂੰ ਦੱਸ ਕੇ ਗਿਆ ਸੀਗਾ? ਜਾਂ ਤਾਂ ਤੂੰ ਐਂ ਆਖ ਵੀ ਮੈਨੂੰ ਕਹਿ ਕੇ ਗਿਆ ਸੀ ਵੀ ਉਹਦੇ 'ਚ ਸਿਉਣੇ ਦੇ ਸਿੱਕੇ ਹੈਗੇ, ਉਹਦੇ 'ਚ ਹੈ ਹੀ ਨਹੀਂ ਸੀਗੇ। ਕਿ ਦੋਸਤ ਬੇਈਮਾਨ ਸੀਗਾ।
ਹੁਣ ਉਹ ਦੋਸਤ ਕਹਿੰਦਾ ਵੀ ਤੈਨੂੰ ਬਾਹਲਾ ਲੱਗਦਾ, ਤੂੰ ਪੰਚਾਇਤ ਕਰ ਲਾ।
ਹੂੰ।
ਹੁਣ ਜਿਹੜਾ ਭਰਾ ਲੁਕੋ ਕੇ ਲੈ ਕੇ ਗਿਆ ਸੀਗਾ ਉਹ ਫਸ ਗਿਆ।
ਹੂੰ।
ਹੁਣ ਜੇ ਤਾਂ ਪੰਚਾਇਤ ਕਰਦਾ ਵੀ ਮੇਰੇ ਸਿਉਣੇ ਦੇ ਸਿੱਕੇ ਸੀ, ਤਾਂ ਉਧਰੋਂ ਮੰਨਿਆ ਜਾਂਦਾ ਵੀ ਘਰੇ ਭਰਾ ਨੂੰ ਪਤਾ ਲੱਗ ਜੂ, ਸ਼ਰੀਕੇ ਕਬੀਲੇ ਨੂੰ ਪਤਾ ਲੱਗ ਜੂ ਵੀ ਇਹਨੇ ਭਰਾ ਨਾਲ ਧੋਖਾ ਕਰ ਲਿਆ, ਤੇ ਜੇ ਨਹੀਂ ਕਰਦਾ ਤਾਂ ਫਿਰ ਗਿਆ। ਸੋ ਇਹਦਾ ਮਤਲਬ ਇਹੀ ਹੈ, ਬਾਅਦ ਚੋਂ ਪਛਤਾਉਂਦਾ ਉਹ ਕਹਿੰਦਾ ਯਾਰ ਕਾਸ਼ ਮੈਂ ਮੇਰੇ ਭਰਾ ਨਾਲ ਵਫਾਦਾਰੀ ਕਰ ਜਾਂਦਾ, ਦੋਨਾਂ ਭਰਾਵਾਂ ਨੂੰ ਪੰਜ ਪੰਜ ਸਿਉਣੇ ਦੇ ਸਿੱਕੇ ਆ ਜਾਂਦੇ ਜੇ ਮੈਂ ਵਫਾਦਾਰੀ ਕਰ ਜਾਂਦਾ। ਸੋ ਇਹੀ ਹੁੰਦਾ ਹੈਗਾ ਵੀ ਆਪਦੇ ਭਰਾ ਨਾਲ ਧੋਖਾ ਕਰਨਾ ਬਹੁਤ ਮਾੜੀ ਗੱਲ ਹੁੰਦੀ ਹੈਗੀ ਹੈ। ਇਹ ਕਿਤੇ ਨਾ ਕਿਤੇ ਫਿਰ ਆਪਾਂ ਨੂੰ ਦੇਣਾ ਪੈ ਜਾਂਦਾ। ਫਿਰ ਬੰਦੇ ਦੇ ਦਿਮਾਗ 'ਚ ਐਂ ਆਉਂਦਾ ਹੁੰਦਾ ਸਮਾਂ ਲੰਘ ਕੇ ਵੀ ਯਾਰ ਕਾਸ਼ ਮੈਂ ਉਦੋਂ ਮੇਰੇ ਭਰਾ ਨਾਲ ਵਫਾਦਾਰੀ ਕਰ ਜਾਂਦਾ ਤਾਂ ਮੇਰੇ ਨਾਲ ਆਹ ਨਾ ਹੁੰਦੀ। ਇਹ ਬਹੁਤ ਲੋਕਾਂ ਨਾਲ ਹੋਈ ਵੀ ਹੈਗੀ ਹੈ। ਸੋ ਧੰਨਵਾਦ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਤੇ ਭਰਾ ਦਾ ਭਰਾ ਨਾਲ ਹਮੇਸ਼ਾ ਵਫਾਦਾਰ ਹੋਣਾ ਬਹੁਤ ਜ਼ਰੂਰੀ ਹੈਗਾ। ਸੋ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।